ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਗਿੱਦੜਬਾਹਾ ਹਲਕੇ ਦੇ ਵਿੱਚ। ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਕੀ ਰੋਸ ਹੈ ਭਗਵੰਤ ਮਾਨ ਸਰਕਾਰ ਨਾਲ, ਕੀ ਰੋਸ ਹੈ ਆਮ ਪਾਰਟੀ ਨਾਲ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਤੁਹਾਡਾ ਜੀ?
ਗੁਰਮੀਤ।
ਗੁਰਮੀਤ, ਕਿਹੜਾ ਪਿੰਡ ਆਪਣਾ ਜੀ?
ਪੁੱਟੀ ਵਾਲਾ ਜੀ।
ਪੁੱਟੀ ਵਾਲਾ। ਕੀ ਰੋਸ ਆ ਤੁਹਾਡੇ ਮਨ ਦੇ ਵਿੱਚ ਜਿਹੜਾ ਤੁਹਾਡੇ ਹਲਕੇ ਦੇ ਵਿੱਚ ਡਿੰਪੀ ਢਿੱਲੋਂ ਨੂੰ ਟਿਕਟ ਮਿਲਣ ਦੇ ਚਾਂਸ ਹੈਗੇ ਆ, ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਉਹ ਸ਼ਾਮਲ ਹੋ ਚੁੱਕਿਆ ਹੈਗਾ?
ਬਾਈ ਜੀ ਵੇਖੋ, ਜਿਹੜੇ ਡਿੰਪੀ ਢਿੱਲੋਂ ਪਾਰਟੀ ਦੇ ਵਿੱਚ ਜੁਆਇਨਿੰਗ ਕੀਤੀ ਹੈ, ਅਸੀਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਜੀ ਆਇਆਂ ਕੀਤਾ ਹੈ ਵੀ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ।
ਜੀ। ਜੀ। ਜੀ।
ਪਰ ਇਹ ਦੇਖੋ ਵੀ ਜੋ ਪਾਰਟੀ ਦੇ ਸਭ ਤੋਂ ਪੁਰਾਣੇ ਵਰਕਰ ਹੈ ਬਾਈ ਮੇਰੇ ਵੱਡੇ ਭਰਾ ਸੁਖਜਿੰਦਰ ਕੌਣੀ ਜੀ, ਉਹਨਾਂ ਨੇ ਸਾਨੂੰ ਪਾਰਟੀ ਜੁਆਇਨ ਕਰਾਈ ਹੈ।
ਜੀ। ਜੀ।
ਅਸੀਂ ਮੁੱਢ ਤੋਂ ਬਾਈ ਸੁਖਜਿੰਦਰ ਕੌਣੀ ਜੀ ਦੇ ਨਾਲ ਚੱਲੇ ਹਾਂ।
ਹੂੰ ਹੂੰ
14 ਹੋ ਗਿਆ ਇਲੈਕਸ਼ਨ, 17 ਹੋ ਗਿਆ, 19 ਹੋ ਗਿਆ, 22 ਹੋ ਗਿਆ, ਜਿੱਥੇ ਵੀ ਬਾਈ ਸੁਖਜਿੰਦਰ ਕੌਣੀ ਨੇ ਸਾਡੀ ਡਿਊਟੀ ਲਾਈ ਹੈ, ਅਸੀਂ ਤਨ ਦੇ ਨਾਲ ਨਿਭਾਈ ਹੈ।
ਜੀ। ਹੂੰ
ਦੇਖੋ, ਬਾਈ ਸੁਖਜਿੰਦਰ ਕੌਣੀ ਜੀ ਨੇ ਤਨੋਂ ਮਨੋਂ ਲੱਗ ਕੇ ਪਾਰਟੀ ਦੇ ਲਈ ਵਰਕ ਕੀਤਾ ਹੈ ਤੇ ਪਰ ਪਾਰਟੀ ਨੇ ਉਹਨਾਂ ਨੂੰ ਹਲੇ ਤੀਕਰ ਅਣਦੇਖਿਆ ਕੀਤਾ।
ਹੂੰ ਜੀ।
ਅਸੀਂ ਇਸ ਗੱਲ ਦੇ ਵਿੱਚ ਰੋਸ ਆ ਸਾਡਾ ਵੀ ਜੇ ਡਿੰਪੀ ਢਿੱਲੋਂ ਇਲੈਕਸ਼ਨ ਲੜਦੇ ਆ, ਬਾਈ ਸੁਖਜਿੰਦਰ ਕੌਣੀ ਜੀ ਸਾਨੂੰ ਕਹਿਣਗੇ ਤਾਂ ਅਸੀਂ ਇਹਨਾਂ ਦੇ ਨਾਲ ਚੱਲਾਂਗੇ, ਤਨ ਮਨ ਨਾਲ ਆਪਦੀਆਂ ਡਿਊਟੀਆਂ ਨਿਭਾਵਾਂਗੇ।
ਹੂੰ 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 ਹੂੰ
ਪਰ ਜੇ ਸੁਖਜਿੰਦਰ ਕੌਣੀ ਸਾਡੇ ਵੱਡੇ ਭਰਾ, ਉਹਨਾਂ ਦੇ ਮਨ ਨੂੰ ਕੋਈ ਠੇਸ ਲੱਗਦੀ ਹੈ ਤਾਂ ਅਸੀਂ ਇਸ ਚੀਜ਼ ਨਾਲ ਨਾਰਾਜ਼ ਹਾਂ। ਕਿਉਂਕਿ ਦੇਖੋ, ਸਭ ਤੋਂ ਪਹਿਲਾਂ ਬਾਈ ਸੁਖਜਿੰਦਰ ਕੌਣੀ ਜੀ ਨੇ ਪਿੰਡਾਂ ਦੇ ਵਿੱਚ ਚੱਲ ਕੇ ਅਸੀਂ ਉਹਨਾਂ ਦੇ ਨਾਲ ਚੱਲਦੇ ਰਹੇ ਹਾਂ ਕਿ ਸਾਨੂੰ ਪਿੰਡਾਂ ਦੇ ਵਿੱਚੋਂ ਦੋ ਵਰਕਰ ਭਾਲਦੇ ਹੁੰਦੇ ਸੀਗੇ। ਅਸੀਂ ਸੋਚਦੇ ਹੁੰਦੇ ਸੀਗੇ ਯਾਰ 5-10 ਵਰਕਰ ਹੋ ਜਾਣ ਤਾਂ ਅਸੀਂ ਉੱਥੇ ਜਾ ਕੇ ਮੀਟਿੰਗ ਕਰੀਏ।
ਹੂੰ
ਕਈ ਵਾਰੀ ਵੇਖੋ, 19 ਦੇ ਇਲੈਕਸ਼ਨ ਦੀ ਆਪਾਂ ਗੱਲ ਕਰਦੇ ਹਾਂ, 19 ਦੇ ਇਲੈਕਸ਼ਨ ਦੇ ਵਿੱਚ ਪਾਰਟੀ ਤੇ ਬੜਾ ਬੁਰਾ ਸਮਾਂ ਆਇਆ ਸੀਗਾ ਜਦੋਂ ਖਹਿਰਾ ਸਾਹਿਬ ਵੱਖ ਹੋ ਗਏ ਸੀਗੇ।
ਹੂੰ ਹੂੰ
ਉਸ ਟਾਈਮ ਦੇ ਵਿੱਚ ਅਸੀਂ ਮੇਰੇ ਪਿੰਡ ਦੀ ਗੱਲ ਕਰਦੇ ਹਾਂ, ਅਸੀਂ ਤਿੰਨ ਵਰਕਰ ਰਹਿ ਗਏ ਸੀਗੇ ਪਾਰਟੀ ਦੇ, ਸੌਰੀ ਚਾਰ, ਬੱਬੀ ਸਿੰਘ, ਜੋਰਾ ਸਿੰਘ ਤੇ ਇਕਬਾਲ ਸਿੰਘ ਤੇ ਮੈਂ, ਅਸੀਂ ਚਾਰ ਵਰਕਰ ਸੀਗੇ।
ਹੂੰ ਹੂੰ ਹੂੰ
ਮੇਰੇ ਪਿੰਡ ਦੇ ਤਿੰਨ ਬੂਥ ਹੈ, ਅਸੀਂ ਤਿੰਨ ਜਾਣੇ ਇੱਕ ਇੱਕ ਬੂਥ ਦੇ ਉੱਤੇ ਆਪਦਾ ਬੈਠ ਗਏ ਔਰ ਸਾਡਾ ਜਿਹੜਾ ਨਾਲ ਦਾ ਇੱਕ ਭਰਾ ਸੀਗਾ ਸਾਡਾ, ਉਹਦੀ ਅਸੀਂ ਡਿਊਟੀ ਲਾਤੀ ਵੀ ਤੁਸੀਂ ਜਿਹੜੇ ਆਪਣੇ ਨਾਲ ਜੁੜੇ ਹੋਏ ਵਰਕਰ ਹੈ ਉਹਨਾਂ ਨੂੰ ਤੁਸੀਂ ਲੈ ਕੇ ਆਓ ਘਰ ਤੋਂ।
ਹੂੰ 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 ਹੂੰ
ਪਰ ਦੇਖੋ ਵੀ ਜਿਹੜੇ ਤਿੰਨ ਤਿੰਨ ਚਾਰ ਚਾਰ ਵਰਕਰਾਂ ਨੇ ਇੰਨਾ ਮਾੜਾ ਬੁਰਾ ਸਮਾਂ ਦੇਖਿਆ ਪਾਰਟੀ ਦੇ ਲਈ, ਪਾਰਟੀ ਤੋਂ ਨਹੀਂ ਭੱਜੇ, ਉਹ ਬੰਦਿਆਂ ਲਈ ਪਾਰਟੀ ਨੂੰ ਕੋਈ ਸੋਚਣਾ ਚਾਹੀਦਾ ਤੇ ਅਸੀਂ ਬਾਈ ਸੁਖਜਿੰਦਰ ਕੌਣੀ ਜੀ ਦੇ ਨਾਲ ਹੈ।
ਹੂੰ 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 ਹੂੰ
ਔਰ ਬਾਈ ਪ੍ਰਿਤਪਾਲ ਸ਼ਰਮਾ ਜੀ ਦੀ ਗੱਲ ਕਰੀਏ, ਉਹ ਪਾਰਟੀ ਦੇ ਵਿੱਚ ਆਏ, ਉਹਨਾਂ ਨੇ ਸਾਨੂੰ ਮਾਣ ਸਤਿਕਾਰ ਦਿੱਤਾ।
ਹੂੰ ਹੂੰ ਹੂੰ
ਜਿਹੜੇ ਵੀ ਕੰਮ ਨੂੰ ਅਸੀਂ ਬਾਈ ਪ੍ਰਿਤਪਾਲ ਜੀ ਕੋਲ ਗਏ, ਉਹਨਾਂ ਨੇ ਸਾਡਾ ਉਹ ਕੰਮ ਕੀਤਾ।
ਹੂੰ ਹੂੰ
ਪਰ ਦੇਖੋ, ਜੇ ਅੱਜ ਵੀ ਬਾਈ ਪ੍ਰਿਤਪਾਲ ਔਰ ਸੁਖਜਿੰਦਰ ਕੌਣੀ ਜੀ ਨੂੰ ਪਾਰਟੀ ਅਣਦੇਖਿਆ ਕਰਕੇ ਕੋਈ ਹੋਰ ਬੰਦੇ ਨੂੰ ਟਿਕਟ ਦਿੰਦੇ ਆ ਤੇ ਸਾਡੇ ਮਨ ਦੇ ਵਿੱਚ ਥੋੜੀ ਜਿਹੀ ਠੇਸ ਤਾਂ ਲੱਗਦੀ ਹੈ, ਪਰ ਅਸੀਂ ਇਹ ਕਹਿੰਦੇ ਆ ਜੇ ਉਹ ਦੋਵੇਂ ਭਰਾ ਪਾਰਟੀ ਦੇ ਨਾਲ ਚੱਲਣਗੇ, ਅਸੀਂ ਪਾਰਟੀ ਦੇ ਨਾਲ ਹੈ, ਅਦਰਵਾਈਜ਼ ਅਸੀਂ ਨਹੀਂ ਚੱਲਣਾ।
ਉਹ ਤਾਂ ਕਹਿ ਹੀ ਰਹੇ ਅਸੀਂ ਨਾਲ ਆ। ਜਿਹੜਾ ਉਹ ਮੌਕੇ ਦੇ ਉੱਤੇ ਉਸ ਟਾਈਮ ਜਿਸ ਟਾਈਮ ਸਟੇਜ ਲੱਗੀ ਸੀਗੀ, ਜਿਸ ਟਾਈਮ ਮੁੱਖ ਮੰਤਰੀ ਆਏ ਸੀ ਮਾਨਯੋਗ, ਉਹ ਕਹਿੰਦੇ ਸੀਗੇ ਵੀ ਅੱਜ ਤੋਂ ਬਾਅਦ ਅਸੀਂ ਇਹਨਾਂ ਦੇ ਨਾਲ ਆ।
ਦੇਖੋ ਭਰਾ ਜੀ, ਜੇ ਉਹ ਨਾਲ ਹੈ ਤੇ ਸਾਰੀ ਗਿੱਦੜਬਾਹਾ ਦੀ ਟੀਮ ਹੈ ਜੋ ਉਹ ਚੱਲੂਗੀ, ਪਰ ਜੇ ਇਹਨਾਂ ਦੇ ਮਨ ਦੇ ਵਿੱਚ ਕੋਈ ਠੇਸ ਪਹੁੰਚੂਗੀ ਤਾਂ ਸਭ ਤੋਂ ਪਹਿਲਾਂ ਉਹ ਸਾਡੇ ਮਨ ਦੇ ਵਿੱਚ ਠੇਸ ਪਹੁੰਚੂਗੀ।
ਜੀ ਬਿਲਕੁਲ, ਪਰ ਤੁਹਾਡੇ ਹਲਕੇ ਦੇ ਵਿੱਚ ਕਹਿੰਦੇ ਅਫਵਾਹਾਂ ਵੀ ਉੱਡ ਰਹੀਆਂ ਹੈਗੀਆਂ ਵੀ ਜਿਹੜਾ ਤੁਹਾਡਾ ਲੀਡਰ ਹੈ, ਤੁਹਾਡਾ ਲੀਡਰ ਹੋ ਸਕਦਾ ਵੀ ਕਾਂਗਰਸ ਪਾਰਟੀ ਦੇ ਵਿੱਚ ਜਾ ਵੜੇ।
ਨਹੀਂ ਭਰਾ, ਇਹ ਨਹੀਂ ਹੋ ਸਕਦਾਗਾ। ਉਹ ਇੱਕ ਪੱਤਰਕਾਰ ਦੀ ਮੈਂ ਵੀ ਖਬਰ ਸੁਣੀ ਸੀਗੀ ਕੱਲ, ਉਹ ਸੁਣ ਕੇ ਬੜਾ ਮਨ ਨੂੰ ਠੇਸ ਪਹੁੰਚੀ ਹੈ ਕਿ ਦੇਖੋ, ਪੱਤਰਕਾਰ ਭਰਾਵਾਂ ਤੇ ਦੁਨੀਆ ਨੂੰ ਵਿਸ਼ਵਾਸ ਹੈ, ਉਹਨਾਂ ਨੂੰ ਸੱਚੀ ਖਬਰ ਪੇਸ਼ ਕਰਨੀ ਚਾਹੀਦੀ ਹੈ।
ਜੀ। ਹੂੰ ਜੀ।
ਠੀਕ ਹੈ, ਬਾਈ ਸੁਖਜਿੰਦਰ ਕੌਣੀ ਜੀ ਨੇ ਜੇ ਪਾਰਟੀ ਦੇ ਵਿੱਚੋਂ ਜਾਣਾ ਹੁੰਦਾ, ਠੀਕ ਹੈ, ਉਹ ਬੜਾ ਪਹਿਲਾਂ ਸਮਾਂ ਜਾ ਸਕਦੇ ਸੀਗੇ।
ਹੂੰ ਹੂੰ
ਜਿਹੜੇ ਬੰਦੇ ਨੇ ਇੰਨਾ ਬੁਰਾ ਸਮਾਂ ਦੇਖਿਆ ਪਾਰਟੀ ਦੇ ਲਈ, ਉਹ ਇਹ ਨਹੀਂ ਹੋ ਸਕਦਾ ਵੀ ਅੱਜ ਉਹ ਜਾ ਵੜਨਗੇ।
ਹੂੰ ਜੀ।
ਠੀਕ ਹੈ, ਜਦੋਂ ਕੋਈ ਵਰਕਰ ਪਿੰਡਾਂ ਦੇ ਵਿੱਚੋਂ ਭਾਲ ਭਾਲ ਕੇ ਵਰਕਰ ਬਾਈ ਸੁਖਜਿੰਦਰ ਕੌਣੀ ਜੀ ਨੇ ਕਾਇਮ ਕੀਤੇ ਆ।
ਹੂੰ ਹੂੰ ਹੂੰ
ਠੀਕ ਹੈ, ਇੱਕ ਟਾਈਮ ਇਹ ਸੀਗਾ ਜਦੋਂ ਬਾਈ ਸੁਖਜਿੰਦਰ ਕੌਣੀ ਜੀ ਦੋ ਤਿੰਨ ਪਿੰਡਾਂ ਦੇ ਵਿੱਚ ਦੀ ਲੰਘ ਕੇ ਤੀਜੇ ਚੌਥੇ ਪਿੰਡ ਜਾ ਕੇ ਇੱਕ ਵਰਕਰ ਹੁੰਦਾ ਸੀਗਾ, ਉਸ ਦੇ ਕੋਲੇ ਬੈਠ ਕੇ ਉਹਨਾਂ ਦੀਆਂ ਡਿਊਟੀਆਂ ਲਾਉਂਦੇ ਸੀਗੇ ਵੀ ਉਸ ਪਿੰਡ ਦੇ ਵਿੱਚੋਂ ਵੀ ਯਾਰ ਆਪਾਂ ਕੋਈ ਵਰਕਰ ਭਾਲੋ ਆਪਣਾ ਪਾਰਟੀ ਦਾ।
ਹੂੰ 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 ਹੂੰ
ਪਰ ਜਿਹੜੇ 14, 17 ਔਰ 19 ਵਾਲਾ ਇਲੈਕਸ਼ਨ ਦੇ ਵਿੱਚ ਖੜੇ ਰਹੇ ਆ, ਉਹ ਬਾਈ ਸੁਖਜਿੰਦਰ ਕੌਣੀ ਜੀ ਦੀ ਦੇਣ ਹੈ ਪਾਰਟੀ ਦੇ ਲਈ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਸਾਨੂੰ ਬਾਈ ਸੁਖਜਿੰਦਰ ਕੌਣੀ ਜੀ ਦਾ ਪਾਰਟੀ ਨੂੰ ਧੰਨਵਾਦ ਕਰਨਾ ਚਾਹੀਦਾ। ਔਰ ਉਹ ਉਸ ਪੱਤਰਕਾਰ ਭਰਾ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਅਣਦੇਖਿਆ, ਬਿਨਾਂ ਸੋਚੇ ਸਮਝੇ ਕਿਸੇ ਦੇ ਬਾਰੇ ਆਪਾਂ ਸਟੇਟਮੈਂਟ ਦੇ ਦੇਣੀ, ਉਸ ਦੇ ਲਈ ਮਨ ਨੂੰ ਬੜੀ ਠੇਸ ਪਹੁੰਚੀ ਹੈ ਯਾਰ।
ਹੂੰ ਬਿਲਕੁਲ ਤੁਹਾਡੀ ਗੱਲ ਸਹੀ ਹੈ। ਤੁਹਾਡੇ ਪਿੱਛੇ ਜੇ ਕਿਹੜਾ ਮੰਤਰੀ ਸਾਹਿਬ ਆਏ ਸੀਗੇ, ਠੀਕ ਹੈ, ਉਹ ਕਹਿ ਕੇ ਵੀ ਗਏ ਆ ਵੀ ਮੰਤਰੀ ਜਿਹੜਾ ਹੋਣਾ ਤੁਸੀਂ ਵੀ ਜਿਹੜੇ ਤੁਹਾਡੇ ਕੰਮਕਾਰ ਆ ਉਹ ਡਿੰਪੀ ਜੀ ਕਰਨਗੇ।
ਨਹੀਂ ਦੇਖੋ ਭਰਾ ਜੀ, ਜੋ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਹੈ, ਉਹਨਾਂ ਦੇ ਵਿੱਚੋਂ ਹਜੇ ਤੱਕ ਡਿੰਪੀ ਢਿੱਲੋਂ ਦੀ ਕੋਠੀ ਕੋਈ ਬੰਦਾ ਨਹੀਂ ਗਿਆ।
ਹੂੰ ਅੱਛਾ ਜੀ।
ਠੀਕ ਹੈ, ਅਸੀਂ ਆਪਦਾ ਬੌਸ ਬਾਈ ਸੁਖਜਿੰਦਰ ਕੌਣੀ ਜੀ ਔਰ ਪ੍ਰਿਤਪਾਲ ਸ਼ਰਮਾ ਜੀ ਨੂੰ ਹੀ ਮੰਨਦੇ ਹਾਂ।
ਹੂੰ ਹੂੰ ਜੀ।
ਸਾਨੂੰ ਕੋਈ ਵੀ ਕੰਮ ਹੋਊਗਾ, ਅਸੀਂ ਸਭ ਤੋਂ ਪਹਿਲਾਂ ਉਹਨਾਂ ਨਾਲ ਕੰਟੈਕਟ।
ਨਹੀਂ, ਤੁਹਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਆ ਨਾ, ਉਹ ਕਹਿ ਕੇ ਗਏ ਆ ਵੀ ਅਸੀਂ ਜਿਹੜਾ ਗਾ ਤੁਹਾਡਾ ਕੰਮ ਆ ਜਿਹੜਾ ਕੋਈ ਕਿਸੇ ਦਾ ਸ਼ਾਇਦ ਵੀਡੀਓ ਤੁਸੀਂ ਦੇਖੀ ਹੋਈ, ਇੱਕ ਕਲਿੱਪ ਚੱਲਦੀ ਪੱਤਰਕਾਰ ਭਾਈਚਾਰਾ ਬਣਾ ਰਿਹਾ ਸੀਗਾ, ਤਾਂ ਉਹ ਕੀ ਉਹਨੇ ਵੀਡੀਓ ਦੇ ਵਿੱਚ ਉਹ ਕਹਿ ਰਿਹਾ ਸੀਗਾ ਵੀ ਕੋਈ ਕੰਮਕਾਰ ਸੀ, ਕੋਈ ਪੜ੍ਹਾਈ ਦੀ ਗੱਲ ਸੀ ਜਾਂ ਕੋਈ ਹੋਰ ਗੱਲਬਾਤ ਸੀਗੀ, ਵੀ ਉਹ ਤੁਸੀਂ ਕਹਿੰਦੇ ਡਿੰਪੀ ਜੀ ਨਾਲ ਗੱਲਬਾਤ ਕਰਿਓ।
ਨਹੀਂ, ਦੇਖੋ ਭਰਾ ਜੀ, ਉਹਨਾਂ ਨੇ ਇਹ ਨਹੀਂ ਕਿਹਾ ਵੀ ਡਿੰਪੀ ਢਿੱਲੋਂ ਜੀ ਕੋਲ ਸਾਰੇ ਵਰਕਰ ਹੀ ਜਾਣ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੋ ਬੰਦੇ ਬਾਈ ਡਿੰਪੀ ਜੀ ਦੇ ਨਾਲ ਹੈ, ਨਵੇਂ ਪਾਰਟੀ ਦੇ ਵਿੱਚ ਜੁਆਇਨ ਹੋਏ ਆ ਜਾਂ ਆਉਣਾ ਚਾਹੁੰਦੇ ਆ, ਠੀਕ ਹੈ, ਉਹ ਬੰਦੇ ਜਾਂ ਕੋਈ ਵੀ ਬੰਦਾ ਵੀ ਬਾਈ ਡਿੰਪੀ ਜੀ ਵੀ ਅੱਜ ਤੋਂ ਬਾਅਦ ਹਲਕੇ ਦੇ ਵਿੱਚ ਕੰਮ ਕਰਨਗੇ।
ਜੀ।
ਠੀਕ ਹੈ, ਪਰ ਦੇਖੋ ਭਰਾ ਜੀ, ਜਦੋਂ ਸਾਡੇ ਬੌਸ ਬੈਠੇ ਆ, ਅਸੀਂ ਉਹਨਾਂ ਨੂੰ ਛੱਡ ਕੇ ਨਹੀਂ ਜਾ ਸਕਦੇ ਗੇ। ਸਾਡੇ ਸਭ ਤੋਂ ਪਹਿਲਾਂ ਕੋਈ ਵੀ ਕੰਮਕਾਰ ਹੈ, ਸਾਡੇ ਬਾਈ ਸੁਖਜਿੰਦਰ ਕੌਣੀ ਜੀ ਔਰ ਪ੍ਰਿਤਪਾਲ ਸ਼ਰਮਾ ਜੀ ਕੋਲੋਂ ਹੋਏ ਆ ਤੇ ਅੱਜ ਕਰ ਵੀ ਰਹੇ ਆ।
ਬਿਲਕੁਲ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਵੀ ਜਿਹੜੀਆਂ ਅਸੀਂ ਟਿਕਟਾਂ ਦੇਵਾਂਗੇ ਉਹ ਆਮ ਆਦਮੀ ਪਾਰਟੀ ਦੀਆਂ ਟਿਕਟਾਂ ਦੇਵਾਂਗੇ ਜਿਹੜੀਆਂ ਅਸੀਂ ਉਹ ਆਮ ਲੋਕਾਂ ਨੂੰ ਦੇਵਾਂਗੇ, ਜਿਹੜੇ ਆਮ ਘਰਾਂ ਦੇ ਵਰਕਰ ਹੋਣਗੇ ਉਹਨਾਂ ਨੂੰ ਟਿਕਟ ਦੇਵਾਂਗੇ, ਕੋਈ ਅਸੀਂ ਵੱਡੇ ਘਰਾਣਿਆਂ ਦੇ ਟਿਕਟਾਂ ਨਹੀਂ ਦੇਵਾਂਗੇ। ਜਿਹੜੇ ਮੁੱਖੋ ਜਿਹੜੇ ਆ ਟਿਕਟਾਂ ਹੁਣ ਵੀ ਲੱਗਦਾਗਾ ਜਿਹੜੀਆਂ ਪਹਿਲਾਂ ਹੋਰ ਪਾਰਟੀ ਦੇ ਵਿੱਚੋਂ ਛੱਡ ਛੱਡ ਕੇ ਆ ਰਹੇ ਆ, ਉਹਨਾਂ ਨੂੰ ਟਿਕਟਾਂ ਮਿਲਣ ਦੇ ਚਾਂਸ ਹੈਗੇ ਆ। ਕੀ ਚਾਂਸ ਹੈਗੇ ਆ ਟਿਕਟਾਂ ਮਿਲਣ ਦੇ?
ਦੇਖੋ ਭਰਾ ਜੀ, ਆਪਾਂ ਇਹ ਨਹੀਂ ਕਹਿ ਸਕਦੇ ਕਿ ਵੀ ਸਿਰਫ ਵੱਡੇ ਘਰਾਣਿਆਂ ਨੂੰ ਹੀ ਟਿਕਟ ਦਿੱਤੀ ਜਾਂਦੀ ਆ। ਇਹ ਦੇਖੋ ਤੁਸੀਂ ਲਾਭ ਸਿੰਘ ਉਗੋਕੇ ਸੀਗੇ ਜਾਂ 92 ਐਮਐਲਏਆਂ ਦੇ ਵਿੱਚੋਂ ਤੁਸੀਂ ਦੇਖੋ ਵੀ ਆਮ ਘਰਾਂ ਦੇ ਮੁੰਡਿਆਂ ਨੂੰ ਟਿਕਟ ਮਿਲੀ ਹੈ। ਬਾਈ
ਬਿਲਕੁਲ ਤੁਹਾਡੀ ਗੱਲ
ਮੈਂ ਤੁਹਾਨੂੰ ਜਵਾਬ ਦਿੰਦਾ ਬਾਈ ਜੀ, ਬਾਈ ਪ੍ਰਿਤਪਾਲ ਸ਼ਰਮਾ ਜੀ ਸੀਗੇ, ਕਿੱਡੇ ਕੁ ਵੱਡੇ ਘਰਾਣੇ ਸੀਗੇ, ਇੱਕ ਆਮ ਕਿਸਾਨ ਦੇ ਪੁੱਤ ਸੀਗੇ, ਠੀਕ ਹੈ। ਚਲੋ ਬਾਈ ਸੁਖਜਿੰਦਰ ਕੌਣੀ ਜੀ ਨੂੰ ਟਿਕਟ ਨਹੀਂ ਮਿਲੀ ਉਸ ਟਾਈਮ ਦੇ ਵਿੱਚ ਤੇ ਬਾਈ ਪ੍ਰਿਤਪਾਲ ਸ਼ਰਮਾ ਜੀ ਨੂੰ ਟਿਕਟ ਮਿਲੀ।
ਜੀ।
ਔਰ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ 17 ਦੇ ਵਿੱਚ ਬਾਈ ਜਗਦੀਪ ਸੰਧੂ ਫੱਤਣ ਵਾਲੀਆ ਇੱਥੋਂ ਇਲੈਕਸ਼ਨ ਲੜ ਰਹੇ ਸੀਗੇ ਤੇ ਮੈਂ ਖੁਦ ਬਾਈ ਪ੍ਰਿਤਪਾਲ ਸ਼ਰਮਾ ਜੀ ਕੋਲ ਵੀ ਗਿਆ, ਬਾਈ ਸੁਖਜਿੰਦਰ ਕੌਣੀ ਕੋਲ ਵੀ ਗਿਆ।
ਜੀ,
ਮੈਂ ਜਾ ਕੇ ਉਹਨਾਂ ਨੂੰ ਇਹ ਕਿਹਾ ਵੀ ਯਾਰ ਮੈਂ ਪਾਰਟੀ ਦੀ ਮਦਦ ਨਹੀਂ ਕਰ ਸਕਦਾ, ਮੈਂ ਸੰਧੂ ਸਾਹਿਬ ਨੂੰ ਦੇਖਿਆ ਤੱਕ ਨਹੀਂ ਸੀਗਾ, ਪਰ ਬਾਈ ਸੁਖਜਿੰਦਰ ਕੌਣੀ ਔਰ ਜੋ ਪ੍ਰਿਤਪਾਲ ਸ਼ਰਮਾ ਜੀ ਨੇ ਮੈਨੂੰ ਗੱਲ ਕਹੀ, ਉਸ ਗੱਲ ਤੇ ਮੈਨੂੰ ਮਜਬੂਰ ਹੋ ਕੇ ਉਹ ਭਰਾਵਾਂ ਦੀ ਯਾਰੀ ਦੋਸਤੀ ਦੀ ਖਾਤਰ ਮੈਂ ਤਨੋਂ ਮਨੋਂ ਲੱਗ ਕੇ ਪਾਰਟੀ ਦਾ ਸਾਥ ਦਿੱਤਾ ਔਰ ਉਸ ਭਰਾ ਜਗਦੀਪ ਸੰਧੂ ਦਾ ਵਰਕ ਵੀ ਕੀਤਾ। ਜਦੋਂ ਮੈਂ ਇਹਨਾਂ ਦੇ ਕੋਲ ਗਿਆ ਤਾਂ ਦੋਵਾਂ ਭਰਾਵਾਂ ਦੀ ਇੱਕ ਹੀ ਗੱਲ ਸੀਗੀ, ਯਾਰ ਦੇਖੋ ਆਪਾਂ ਆਮ ਆਦਮੀ ਪਾਰਟੀ ਨਾਲ ਜੁੜੇ ਤੇ ਆਮ ਆਦਮੀ ਪਾਰਟੀ ਨੇ ਆਪਾਂ ਨੂੰ ਭਰਾ ਬਣਾਇਆ। ਪਹਿਲਾਂ ਆਪਾਂ ਨੂੰ ਦੇਖ ਇਹ ਗੱਲ ਸੀਗੀ ਕੌਣੀ ਸਾਹਿਬ ਦੀ ਵੀ ਪਹਿਲਾਂ ਕਿਸੇ ਨੂੰ ਪਤਾ ਸੀਗਾ ਵੀ ਸੁਖਜਿੰਦਰ ਕੌਣੀ ਨਾਂ ਦਾ ਬੰਦਾ ਕੋਈ ਭੁੱਟੀ, ਸੌਰੀ, ਕੌਣੀ ਦੇ ਵਿੱਚ ਰਹਿ ਰਿਹਾ?
ਤੇ ਔਰ ਉਹਨਾਂ ਮੈਨੂੰ ਇਹ ਨਹੀਂ ਪਤਾ ਸੀਗਾ ਵੀ ਗੁਰਮੀਤ ਭੁੱਟੀ ਵਾਲਾ ਕੋਈ ਭੁੱਟੀ ਵਾਲਾ ਪਿੰਡ ਦੇ ਵਿੱਚ ਰਹਿ ਰਿਹਾ। ਜੇ ਆਪਾਂ ਨੂੰ ਦੋਸਤ, ਮਿੱਤਰ, ਭਰਾ ਬਣਾਇਆ ਤੇ ਇਸ ਪਾਰਟੀ ਦੀ ਦੇਣ ਹੈ। ਅੱਜ ਆਪਾਂ ਉਸ ਨੂੰ ਛੱਡ ਕੇ ਜਾਂਦੇ ਆ ਤਾਂ ਆਪਾਂ ਦੋਸਤੀ ਔਰ ਭਰਾਵਾਂ ਨੂੰ ਖਤਮ ਕਰਕੇ ਅੱਗੇ ਜਾ ਰਹੇ ਹਾਂ। ਠੀਕ ਹੈ, ਉਹਨਾਂ ਦਾ ਦੋਵਾਂ ਦੇ ਕਹਿਣ ਤੇ ਬਾਈ ਸੁਖਜਿੰਦਰ ਕੌਣੀ ਜੀ ਨੇ 14 ਵਾਲਾ ਇਲੈਕਸ਼ਨ ਦੇਖ ਲਓ, 17 ਵਾਲਾ ਦੇਖ ਲਓ, 19 ਵਾਲਾ ਦੇਖ ਲਓ, 22 ਵਾਲਾ ਦੇਖ ਲਓ, ਸਭ ਦੇ ਵਿੱਚ ਆਪਦੇ ਤਨੋਂ ਮਨੋਂ ਲੱਗ ਕੇ ਵੋਟ ਪਾਈ ਹੈ। ਔਰ ਇਹ ਗੱਲ ਕਹੀ ਸੀਗੀ ਬਾਈ ਸੁਖਜਿੰਦਰ ਕੌਣੀ ਜੀ ਨੇ ਮੈਨੂੰ ਖੁਦ ਨੂੰ, 22 ਵਾਲੇ ਇਲੈਕਸ਼ਨ ਹੋ ਗਿਆ, 19 ਵਾਲਾ ਹੋ ਗਿਆ, 17 ਦੇ ਵਿੱਚ ਹੋ ਗਿਆ, ਵੀ ਚਾਹੇ ਤਾਂ ਗੁਰਮੀਤ ਮੇਰੇ ਨਾਲ ਯਾਰੀ ਛੱਡ ਦੇ ਤੇ ਚਾਹੇ ਪਾਰਟੀ ਦੇ ਲਈ ਤਨੋਂ ਮਨੋਂ ਕੰਮ ਕਰ। ਮੈਂ ਇਸ ਗੱਲ ਤੋਂ ਮਜਬੂਰ ਸੀਗਾ ਕਿਉਂਕਿ ਦੋਸਤ ਆਪਣਾ ਸਿਰਫ ਇੱਕ ਵਾਰੀ ਬਣਦਾ ਹੁੰਦਾ ਜ਼ਿੰਦਗੀ ਦੇ ਵਿੱਚ, ਜੇ ਆਪਾਂ ਉਹਨੂੰ ਸੱਚਾ ਦੋਸਤ ਮੰਨਦੇ ਹਾਂ। ਠੀਕ ਹੈ, ਚਲੋ ਭਰਾਵਾਂ ਦੇ ਵਿੱਚ ਵੀ ਗੁੱਸੇ ਮਸਾਲੇ ਹੋ ਜਾਂਦੇ ਆ, ਅਸੀਂ ਵੀ ਕਈ ਵਾਰੀ ਗੁੱਸੇ ਮਸਾਲੇ ਹੋ ਜਾਂਦੇ ਆ, ਦੋਸ਼ ਦਿੰਨੇ ਆ, ਯਾਰ ਸਾਡਾ ਤੂੰ ਕੰਮ ਨਹੀਂ ਕੀਤਾ ਸੁਖਜਿੰਦਰ ਅੱਜ। ਠੀਕ ਹੈ, ਪਰ ਸੁਖਜਿੰਦਰ ਆ ਜਿਹੜਾ ਉਹ ਸਾਡੇ ਦਿਲਾਂ ਦੇ ਵਿੱਚ ਵਸਿਆ ਹੋਇਆ ਔਰ ਬਾਈ ਪ੍ਰਿਤਪਾਲ ਸ਼ਰਮਾ ਜੀ ਹੈ, ਉਹ ਸਾਡੇ ਦਿਲਾਂ ਦੇ ਵਿੱਚ ਵਸਦੇ ਆ ਬੰਦੇ, ਕਿਉਂਕਿ ਉਹਨਾਂ ਤਿੱਕਰ ਸਾਨੂੰ ਇੰਨਾ ਮਾਣ ਹੈ, ਜੇ ਉਹ ਕੋਈ ਵੀ ਕੰਮ ਕਰੀ ਜਾਂਦੇ ਆ ਤਾਂ ਅਸੀਂ ਉਹਨਾਂ ਦੀ ਬਾਂਹ ਪਿੰਨ ਫੜ ਸਕਦੇ ਆ, ਯਾਰ ਇਹ ਕੰਮ ਨਹੀਂ ਇਹ ਕਰਨਾ। ਮੈਨੂੰ ਇੰਨਾ ਮਾਣ ਆ ਦੋਵੇਂ ਭਰਾਵਾਂ ਨੂੰ, ਜਿੱਥੇ ਵੀ ਅੱਜ ਤਿੱਕਰ ਮੈਂ ਕਿਹਾ ਮੇਰੀ ਉਹ ਗੱਲ ਨੂੰ ਲੱਦ ਕੇ ਨਹੀਂ ਗਏ। ਤੇ ਅੱਜ ਉਹਨਾਂ ਨੂੰ ਅਸੀਂ ਛੱਡ ਕੇ ਜਾਂਦੇ ਆ ਤੇ ਸਾਡੇ ਵਾਸਤੇ ਵੀ ਬੜੀ ਸ਼ਰਮਨਾਕ ਗੱਲ ਹੋ।
ਜੇਕਰ ਮੰਨ ਲਓ ਟਿਕਟ ਨਹੀਂ ਮਿਲਦੀਗੀ, ਮੰਨ ਲਓ ਸੁਖਜਿੰਦਰ ਕੌਣੀ ਨੂੰ ਟਿਕਟ ਨਹੀਂ ਮਿਲਦੀ ਜਾਂ ਪ੍ਰਿਤਪਾਲ ਸ਼ਰਮਾ ਨੂੰ ਟਿਕਟ ਨਹੀਂ ਮਿਲਦੀਗੀ, ਤਾਂ ਫਿਰ ਕੀ ਕਰੋਗੇ ਤੁਸੀਂ?
ਜੋ ਇਹਨਾਂ ਦਾ ਸਾਡੇ ਬੌਸਾਂ ਦਾ ਫੈਸਲਾ ਹੋਊਗਾ ਉਸ ਨੂੰ ਸਿਰ ਮੱਥੇ ਮੰਨਾਂ।
ਜੀ, ਵੇਖੋ ਕਹਿੰਦੇ ਵੀ ਜੋ ਇਹ ਕਹਿਣਗੇ ਉਸੇ ਤਰ੍ਹਾਂ ਅਸੀਂ ਕਰਾਂਗੇ, ਪਰ ਵੇਖੋ ਵਲੰਟੀਅਰ ਦੇ ਵਿੱਚ ਕੋਈ ਨਾ ਕੋਈ ਗੁੱਸਾ ਹੈਗਾਗਾ, ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਉਸ ਟਾਈਮ ਜਿਹੜੇ ਵਰਕ ਕਰ ਰਹੇ ਆ ਅਸੀਂ ਉਹਨਾਂ ਨੂੰ ਟਿਕਟ ਦੇਵਾਂਗੇ, ਆਮ ਘਰਾਂ ਦੇ ਲੋਕਾਂ ਨੂੰ ਟਿਕਟ ਦੇਵਾਂਗੇ। ਹੋਰ ਬਾਈ ਕੁਝ ਕਹਿਣਾ ਚਾਹੋਗੇ ਤੁਸੀਂ?
ਬਾਈ ਜੀ, ਇਹ ਦੇਖੋ 17 ਵਾਲੇ ਇਲੈਕਸ਼ਨ ਦੇ ਵਿੱਚ ਰਾਜਾ ਵੜਿੰਗ ਸਾਹਿਬ ਸਾਡੇ ਸਤਿਕਾਰ ਦੇ ਯੋਗ ਹੈ ਉਹ ਸਾਡੇ ਕੋਲ ਆਏ ਜੀ, ਸੁਖਜਿੰਦਰ ਕੌਣੀ ਨੂੰ ਟਿਕਟ ਨਹੀਂ ਮਿਲੀ, ਤੁਹਾਡੇ ਵਿੱਚ ਰੋਸ ਹੈ, ਤੁਸੀਂ ਮੇਰੇ ਨਾਲ ਪਾਰਟੀ ਜੁਆਇਨ ਕਰ ਲਓ। ਪਰ ਅਸੀਂ ਉਹਨਾਂ ਨੂੰ ਇੱਕ ਹੀ ਗੱਲ ਕਹੀ ਸੀਗੀ, ਮੈਂ ਕਿਹਾ ਭਰਾ ਜੀ ਤੁਸੀਂ ਘਰ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਅੱਜ ਤਿੱਕਰ ਮੈਂ ਕਿਹਾ ਬਾਈ ਰਾਜਾ ਜੀ, ਜੇ ਤੁਸੀਂ ਅੱਜ ਮੇਰੇ ਕੋਲੇ ਚੱਲ ਕੇ ਘਰੇ ਆਏ ਆ ਤਾਂ ਉਸ ਦਾ ਮਤਲਬ ਇੱਕ ਸੁਖਜਿੰਦਰ ਕੌਣੀ ਹੈ। ਜੇ ਸੁਖਜਿੰਦਰ ਕੌਣੀ ਜੀ ਨੇ ਸਾਨੂੰ ਆਪਦੇ ਭਰਾ ਮੰਨ ਕੇ, ਦੋਸਤ ਮੰਨ ਕੇ ਪਾਰਟੀ ਦੇ ਵਿੱਚ ਅੱਗੇ ਲੈ ਕੇ ਆਏ ਆ, ਸਾਨੂੰ ਅਹੁਦੇਦਾਰੀਆਂ ਦਿੱਤੀਆਂ ਆਮ ਘਰਾਂ ਦੇ ਮੁੰਡਿਆਂ ਨੂੰ, ਤੇ ਅੱਜ ਅਸੀਂ ਉਹ ਸੁਖਜਿੰਦਰ ਕੌਣੀ ਨੂੰ ਨਹੀਂ ਛੱਡ ਸਕਦੇ। ਔਰ ਡਿੰਪੀ ਢਿੱਲੋਂ ਦੇ ਬ੍ਰਦਰ ਸਣੀ ਢਿੱਲੋਂ ਜੀ 19 ਦੇ ਵਿੱਚ ਵੀ ਆਏ ਮੇਰੇ ਕੋਲੇ, 22 ਦੇ ਵਿੱਚ ਵੀ ਕਿਹਾ, ਪਰ ਮੈਂ ਉਹ ਦੋ ਤਿੰਨ ਵਾਰੀ ਮੇਰੇ ਨਾਲ ਉਹਨਾਂ ਨੇ ਕੰਟੈਕਟ ਵੀ ਕੀਤਾ, ਘਰ ਵੀ ਆਏ, ਬੜਾ ਮਜਬੂਰ ਵੀ ਕੀਤਾ ਪਾਰਟੀ ਜੁਆਇਨ ਕਰਨ ਦੇ ਖਾਤਰ, ਪਰ ਮੈਂ ਉਸ ਟਾਈਮ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਸੀਗੀ, ਬਾਈ ਸੁਖਜਿੰਦਰ ਕੌਣੀ ਜੀ ਨੂੰ ਤੋਂ ਕੁਹਾ ਦਿਓ। ਬੇਸ਼ੱਕ ਦੀ ਸਾਨੂੰ ਬਾਈ ਸੁਖਜਿੰਦਰ ਕੌਣੀ ਹੈ, ਪ੍ਰਿਤਪਾਲ ਸ਼ਰਮਾ ਜੀ ਹੈ, ਜੇ ਉਹ ਸਾਨੂੰ ਕਹਿ ਦੇਣ ਵੀ ਤੁਹਾਡੀ ਯਾਰ ਜਾਨ ਚਾਹੀਦੀ ਹੈ ਸਾਨੂੰ, ਅਸੀਂ ਉਹਨਾਂ ਨੂੰ ਉਹ ਵੀ ਦੇ ਸਕਦੇ। ਪਰ ਜੇ ਅਦਰਵਾਈਜ਼ ਕੋਈ ਹੋਰ ਲੀਡਰ ਆਉਂਦਾ, ਵੋਟ ਜ਼ਰੂਰ ਪਾਵਾਂਗੇ, ਪਰ ਇਹ ਨਹੀਂ ਹੋਊਗਾ ਜਿਵੇਂ ਸੁਖਜਿੰਦਰ ਕੌਣੀ ਔਰ ਪ੍ਰਿਤਪਾਲ ਸ਼ਰਮਾ ਜੀ ਦੇ ਲਈ ਅਸੀਂ ਵਰਕ ਕਰਨਾ ਸੀਗਾ। ਸਾਡੇ ਉਸ ਮਨ ਦੇ ਵਿੱਚ ਥੋੜੀ ਜੀ ਠੇਸ ਹੈ, ਪਰ ਅਸੀਂ ਇਹ ਗੱਲ ਤੋਂ ਇਹਨਾਂ ਭਰਾ ਜੇ ਸਾਨੂੰ ਕਹਿਣਗੇ ਉਵੇਂ ਹੀ ਵਰਕ ਕਰਨਾ ਤਾਂ ਉਵੇਂ ਹੀ ਵਰਕ ਕਰਾਂਗੇ। ਔਰ ਬਾਈ ਪ੍ਰਿਤਪਾਲ ਸ਼ਰਮਾ ਜੀ ਹੈ, ਸੁਖਜਿੰਦਰ ਕੌਣੀ ਜੀ ਹੈ, ਮੇਨ ਸਾਡੇ ਲਈ ਸੁਖਜਿੰਦਰ ਕੌਣੀ ਹੈ, ਉਸ ਤੋਂ ਬਾਅਦ ਬਾਈ ਪ੍ਰਿਤਪਾਲ ਸ਼ਰਮਾ ਜੀ ਹੋ ਗਏ। ਇਹ ਇਲੈਕਸ਼ਨ ਲੜਦੇ ਆ ਤੇ ਅਸੀਂ ਤਨੋਂ ਮਨੋਂ ਇਹਨਾਂ ਦੀ ਸਪੋਰਟ ਕਰਾਂਗੇ, ਇਹਨਾਂ ਦੇ ਨਾਲ ਖੜਾਂਗੇ। ਔਰ ਜੇ ਅਦਰਵਾਈਜ਼ ਕੋਈ ਹੋਰ ਆਉਂਦਾ ਪਾਰਟੀ ਦੇ ਵਿੱਚ ਤਾਂ ਮੋਸਟ welcome, ਪਰ ਸਾਡੇ ਜੋ ਸਾਨੂੰ ਬੌਸ ਹੁਕਮ ਦੇਣਗੇ ਅਸੀਂ ਉਹਨੂੰ ਸਿਰ ਮੱਥੇ ਮੰਨ ਕੇ।
ਬਿਲਕੁਲ, ਇਹ ਕਹਿੰਦੇ ਵੀ ਜੇਕਰ ਕੋਈ ਹੁਕਮ ਕਰਨਗੇ ਸੁਖਜਿੰਦਰ ਕੌਣੀ ਜਾਂ ਪ੍ਰਿਤਪਾਲ ਸ਼ਰਮਾ ਜੀ ਤਾਂ ਅਸੀਂ ਫੇਰ ਨਾਲ ਖੜਾਂਗੇ। ਪਰ ਜਿੱਥੋਂ ਜਿੱਥੋਂ ਤੱਕ ਲੱਗ ਰਿਹਾਗਾ ਵੀ ਇਹਨਾਂ ਦੇ ਮਨਾਂ ਦੇ ਵਿੱਚ ਰੋਸ ਹੈਗਾਗਾ ਕੀ ਕੀ ਗਿੱਦੜਬਾਹਾ ਹਲਕੇ ਨੂੰ ਕਿਹਨੂੰ ਟਿਕਟ ਮਿਲਦੀ ਹੈ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾਗਾ। ਤਾਂ ਇਸੇ ਤਰ੍ਹਾਂ ਬਣੇ ਰਹੋ PB news TV ਨਾਲ। ਰਮਨ ਸੋਢੀ, ਧੰਨਵਾਦ।